ਬਾਹਰ ਮਾਰਿਆ ਸੀ।
ਗਲੇ ਨੂੰ ਹੱਥ ਪਾਇਆ।
ਅੱਛਾ, ਕਿਹਨੇ ਪਾਇਆ ਗਲੇ ਨੂੰ? ਮੈਡਮ ਜੀ, ਦੱਸੋ, ਗਲੇ ਨੂੰ ਹੱਥ ਪਾਇਆ ਸੀ?
ਭੈਣ ਲੱਗਦੀ, ਗੱਲ ਸੁਣ ਤੇਰੀਆਂ ਸਾਰੀਆਂ ਗਲਤੀਆਂ ਨੇ।
ਨਹੀਂ, ਤੂੰ ਕਹਿੰਦੀ ਮੈਂ ਪੁਲਿਸ ਮੁਲਾਜ਼ਮ ਆ, ਸਾਨੂੰ ਕਹਿੰਦੀ ਆ ਭੁੱਕੀ ਕਾ ਭੁੱਕੀ ਦੇ ਕੇ ਜਾਂਦੇ ਹੋ।
ਚੱਲਦੀ ਬੱਸ 'ਚ ਇੱਕ ਮਹਿਲਾ ਨੇ ਖੂਬ ਹੰਗਾਮਾ ਕੀਤਾ ਹੈ। ਮਹਿਲਾ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਰਹੀ ਸੀ ਅਤੇ ਡਰਾਈਵਰ ਅਤੇ ਕੰਡਕਟਰ ਉੱਪਰ ਮਹਿਲਾ ਨੇ ਉਸ ਦੀ ਚੁੰਨੀ ਖਿੱਚਣ ਦੇ ਇਲਜ਼ਾਮ ਲਗਾਏ, ਜਿਸ ਨੂੰ ਕਿ ਬੱਸ 'ਚ ਸਵਾਰ ਹੋਰ ਸਵਾਰੀਆਂ ਨੇ ਸਿਰੇ ਤੋਂ ਨਕਾਰ ਦਿੱਤਾ ਹੈ। ਇਸ ਦੌਰਾਨ ਕੰਡਕਟਰ, ਡਰਾਈਵਰ, ਸਵਾਰੀਆਂ ਅਤੇ ਮਹਿਲਾ ਵਿਚਾਲੇ ਜੰਮ ਕੇ ਬਹਿਸਬਾਜ਼ੀ ਵੀ ਹੋਈ।
ਥਾਣੇ 'ਚ ਜਾਊਗੀ ਗੱਡੀ ਏ। ਫੋਨ ਭੰਨਣ ਵਾਲੀ ਕੌਣ ਹੁੰਦੀ ਹੈ ਤੂੰ?
ਇਹ ਮੋਬਾਈਲ ਭੰਨਦਾ ਸਾਰਾ।
ਫੋਨ ਭੰਨਣ ਵਾਲੇ ਕੌਣ ਹੋ ਤੁਸੀਂ?
ਡਰਾਈਵਰ ਦਾ ਸਾਰਾ ਤੈਨੇ ਬਾਹਰ ਮਾਰਿਆ ਸੀ।
ਦੱਸੋ।
ਗਲੇ ਨੂੰ ਹੱਥ ਪਾਇਆ।
ਅੱਛਾ, ਕਿਹਨੇ ਪਾਇਆ ਗਲੇ ਨੂੰ? ਮੈਡਮ ਜੀ, ਦੱਸੋ, ਗਲੇ ਨੂੰ ਹੱਥ ਪਾਇਆ ਸੀ?
ਭੈਣ ਲੱਗਦੀ, ਗੱਲ ਸੁਣ ਤੇਰੀਆਂ ਸਾਰੀਆਂ ਗਲਤੀਆਂ ਨੇ।
ਨਹੀਂ, ਤੂੰ ਕਹਿੰਦੀ ਮੈਂ ਪੁਲਿਸ ਮੁਲਾਜ਼ਮ ਆ, ਸਾਨੂੰ ਕਹਿੰਦੀ ਆ ਭੁੱਕੀ ਕਾ ਭੁੱਕੀ ਦੇ ਕੇ ਜਾਂਦੇ ਹੋ ਤੁਸੀਂ।
ਹੱਥ ਪਾਇਆ ਦੋ।
ਹੈਂ?
ਨਹੀਂ ਪਾਇਆ।
ਕਿਹਨੇ ਪਾਇਆ? ਇੱਕ ਮੇਰੀ ਗੱਲ ਸੁਣ ਲਓ, ਅਸੀਂ ਮੇਰੀ ਗੱਲ ਸੁਣ ਲਓ, ਇਹ ਦੱਸ ਦੋ, ਮੇਰੀ ਗੱਲ ਸੁਣੋ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਵੀ ਅਸੀਂ ਗਲੇ ਨੂੰ ਹੱਥ ਪਾਇਆ, ਤੁਸੀਂ ਤੁਸੀਂ ਟੱਚ ਨਾ ਕਰੋ ਮੈਨੂੰ, ਟੱਚ ਨਾ ਕਰੋ। ਦੱਸੋ ਸਰ, ਕਿਹਨੇ ਹੱਥ ਪਾਇਆ?
ਕਿਸੇ ਨੇ ਨਹੀਂ ਪਾਇਆ।
ਗਲੇ ਨੇ ਪਾਇਆ ਹੱਥ?
ਦੇਖ, ਮੈਂ ਅੱਗੇ ਗੱਡੀ ਆਈ ਹੈ ਤਾਂ ਗੱਡੀ ਰੁਕੀ ਹੈ, ਇਹਨਾਂ ਨੇ ਸਪੈਸ਼ਲ ਗੱਡੀ ਬੰਦੇ ਸਾਰੇ ਬੈਠੇ ਨੇ, ਇਹ ਗੱਲ ਬੁਲਾ।
ਦੱਸੋ। ਹੁਣੇ ਦੇਖੋ ਨਾ। ਹਾਂ, ਗਲੇ ਨੂੰ ਗ- ਘੱਟ ਤੋਂ ਘੱਟ ਅੱਸੀ ਪਚਾਸੀ, ਮੇਰੀ ਗੱਲ ਸੁਣੋ, ਗੱਡੀ
ਪੁਲਿਸ ਮੁਲਾਜ਼ਮ।
ਨਹੀਂ ਨਹੀਂ।
ਮਹਿਲਾ ਦਾ ਇਲਜ਼ਾਮ ਸੀ ਕਿ ਕੰਡਕਟਰ ਅਤੇ ਡਰਾਈਵਰ ਨੇ ਉਸ ਨਾਲ ਬਦਤਮੀਜ਼ੀ ਕੀਤੀ, ਉਸ ਦੀ ਚੁੰਨੀ ਖਿੱਚੀ ਗਈ ਅਤੇ ਉਸ ਨੂੰ ਗਾਲਾਂ ਕੱਢੀਆਂ ਗਈਆਂ, ਜਦਕਿ ਕੰਡਕਟਰ ਦਾ ਇਲਜ਼ਾਮ ਸੀ ਕਿ ਮਹਿਲਾ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਉਹਨਾਂ ਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਕੰਡਕਟਰ ਮੁਤਾਬਕ ਮਹਿਲਾ ਨੇ ਉਲਟਾ ਉਹਨਾਂ ਦਾ ਫੋਨ ਤੋੜ ਦਿੱਤਾ ਅਤੇ ਪੁੱਛਣ ਤੇ ਆਪਣਾ I card ਵੀ ਨਹੀਂ ਦਿਖਾਇਆ। ਇਹ ਮਾਮਲਾ ਆਧਾਰ ਕਾਰਡ ਦਾ ਦੱਸਿਆ ਜਾ ਰਿਹਾ ਹੈ।
ਥਾਣੇ 'ਚ ਜਾਊਗੀ ਗੱਡੀ ਏ। ਫੋਨ ਭੰਨਣ ਵਾਲੀ ਕੌਣ ਹੁੰਦੀ ਹੈ ਤੂੰ?
ਇਹ ਮੋਬਾਈਲ ਭੰਨਦਾ ਸਾਰਾ।
ਫੋਨ ਭੰਨਣ ਵਾਲੇ ਕੌਣ ਹੋ ਤੁਸੀਂ?
ਡਰਾਈਵਰ ਦਾ ਸਾਰਾ ਤੈਨੇ ਬਾਹਰ ਮਾਰਿਆ ਸੀ।
ਦੱਸੋ।
ਗਲੇ ਨੂੰ ਹੱਥ ਪਾਇਆ।
ਅੱਛਾ, ਕਿਹਨੇ ਪਾਇਆ ਗਲੇ ਨੂੰ? ਮੈਡਮ ਜੀ, ਦੱਸੋ, ਗਲੇ ਨੂੰ ਹੱਥ ਪਾਇਆ ਸੀ?
ਭੈਣ ਲੱਗਦੀ, ਗੱਲ ਸੁਣ ਤੇਰੀਆਂ ਸਾਰੀਆਂ ਗਲਤੀਆਂ ਨੇ।
ਨਹੀਂ, ਤੂੰ ਕਹਿੰਦੀ ਮੈਂ ਪੁਲਿਸ ਮੁਲਾਜ਼ਮ ਆ, ਸਾਨੂੰ ਕਹਿੰਦੀ ਆ ਭੁੱਕੀ ਕਾ ਭੁੱਕੀ ਦੇ ਕੇ ਜਾਂਦੇ ਹੋ ਤੁਸੀਂ।
ਹੱਥ ਪਾਇਆ ਦੋ।
ਕਿਸੇ ਨੇ ਨਹੀਂ ਪਾਇਆ।
ਕਿਹਨੇ ਪਾਇਆ? ਇੱਕ ਮੇਰੀ ਗੱਲ ਸੁਣ ਲਓ, ਅਸੀਂ ਮੇਰੀ ਗੱਲ ਸੁਣ ਲਓ, ਇਹ ਦੱਸ ਦੋ, ਮੇਰੀ ਗੱਲ ਸੁਣੋ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਵੀ ਅਸੀਂ ਗਲੇ ਨੂੰ ਹੱਥ ਪਾਇਆ, ਤੁਸੀਂ ਤੁਸੀਂ ਟੱਚ ਨਾ ਕਰੋ ਮੈਨੂੰ, ਟੱਚ ਨਾ ਕਰੋ। ਦੱਸੋ ਸਰ, ਕਿਹਨੇ ਹੱਥ ਪਾਇਆ?
ਕਿਸੇ ਨੇ ਨਹੀਂ ਪਾਇਆ।
ਗਲੇ ਨੇ ਪਾਇਆ ਹੱਥ?
ਦੇਖ, ਮੈਂ ਅੱਗੇ ਗੱਡੀ ਆਈ ਹੈ ਤਾਂ ਗੱਡੀ ਰੁਕੀ ਹੈ, ਇਹਨਾਂ ਨੇ ਸਪੈਸ਼ਲ ਗੱਡੀ ਬੰਦੇ ਸਾਰੇ ਬੈਠੇ ਨੇ, ਇਹ ਗੱਲ ਬੁਲਾ।
ਦੱਸੋ। ਹੁਣੇ ਦੇਖੋ ਨਾ। ਹਾਂ, ਗਲੇ ਨੂੰ ਗ- ਘੱਟ ਤੋਂ ਘੱਟ ਅੱਸੀ ਪਚਾਸੀ, ਮੇਰੀ ਗੱਲ ਸੁਣੋ, ਗੱਡੀ
ਪੁਲਿਸ ਮੁਲਾਜ਼ਮ।
ਮਹਿਲਾ ਵਾਰ-ਵਾਰ ਕੰਡਕਟਰ ਉੱਤੇ ਉਸ ਦੀ ਚੁੰਨੀ ਖਿੱਚਣ ਦੇ ਇਲਜ਼ਾਮ ਲਗਾ ਰਹੀ ਸੀ, ਜਦਕਿ ਬੱਸ 'ਚ ਸਵਾਰ ਬਾਕੀ ਯਾਤਰੀਆਂ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਅਤੇ ਉਲਟਾ ਮਹਿਲਾ ਤੇ ਗੰਭੀਰ ਇਲਜ਼ਾਮ ਲਗਾਏ ਅਤੇ ਬੱਸ ਨੂੰ ਥਾਣੇ ਲਿਜਾਣ ਦੀ ਗੱਲ ਆਖੀ। ਬੱਸ 'ਚ ਸਵਾਰ ਇੱਕ ਹੋਰ ਮਹਿਲਾ ਨੇ ਸਾਫ਼-ਸਾਫ਼ ਆਖਿਆ ਕਿ ਮਹਿਲਾ ਨੇ ਖੁਦ ਹੀ ਆਪਣੀ ਚੁੰਨੀ ਖਿੱਚੀ ਅਤੇ ਕੰਡਕਟਰ ਪੂਰੀ ਤਰ੍ਹਾਂ ਨਿਰਦੋਸ਼ ਹੈ।
ਦੇਖੋ, ਮੋਬਾਈਲ ਭੰਨਿਆ ਇਹਨੇ।
ਚੁੰਨੀ ਲਾਈ ਮੇਰੀ।
ਅੱਛਾ, ਚੁੰਨੀ। ਜਨਾਬ, ਚੁੰਨੀ ਕਿਹਨੇ ਲਾਈ ਹੈ?
ਵੀਰੇ, ਮੇਰੀ ਚੁੰਨੀ ਲਾਈ ਹੈ।
ਚੁੰਨੀ ਕਿਹਨੇ ਕਿਹਨੇ ਲਾਈ ਹੈ?
ਗਲੇ ਗਲੇ ਨੂੰ ਹੱਥ ਪਾਇਆ।
ਕਿਹਨੇ ਲਾਈ ਹੈ ਚੁੰਨੀ? ਨਹੀਂ।
ਦੱਸੋ ਮੈਡਮ ਜੀ, ਆਹ ਮੈਡਮ ਸਾਡੇ ਨਾਲ ਰੋਜ਼ ਆਉਂਦੇ ਨੇ। ਮੈਡਮ ਜੀ, ਦੱਸੋ ਕਿਹਨੇ ਚੁੰਨੀ ਕਿਹਨੇ ਲਾਈ ਆ? ਮੋਬਾਈਲ ਭੰਨਿਆ ਇਹਨੇ, ਆਹ ਦੇਖੋ ਜੀ।
ਮੇਰੀ ਚੁੰਨੀ ਲਾਈ ਆ ਇਹਨਾਂ ਨੇ।
ਅੱਛਾ ਜਨਾਬ।
ਇਹ ਪੂਰਾ ਮਾਮਲਾ ਲੁਧਿਆਣਾ ਦਾ ਦੱਸਿਆ ਜਾ ਰਿਹਾ ਹੈ। ਹੰਗਾਮਾ ਕਈ ਘੰਟੇ ਚੱਲਦਾ ਰਿਹਾ, ਜਿਸ ਤੋਂ ਬਾਅਦ ਜਿਵੇਂ ਕਿਵੇਂ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ। ਹਾਲਾਂਕਿ ਬਾਅਦ 'ਚ ਮਹਿਲਾ ਨੂੰ ਵੀ ਆਪਣੀ ਗਲਤੀ ਦਾ ਪਛਤਾਵਾ ਹੋਇਆ ਅਤੇ ਉਹ ਕੰਡਕਟਰ ਨੂੰ ਵੀਰਾ ਵੀਰਾ ਕਰਕੇ ਬੋਲਣ ਲੱਗੀ। Bureau report, Central Punjab T V.